ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਪਰਮਾਤਮਾ ਕਰੇ ਸਾਰੇ ਖੁਸ਼ ਹੋਣ, ਚੜ੍ਹਦੀ ਕਲਾ 'ਚ ਹੋਣ, ਵਾਹਿਗੁਰੂ ਬਰਕਤਾਂ ਪਾਵੇ, ਤਰੱਕੀਆਂ ਦੇਵੇ। ਤੇ ਅੱਜ ਜੀ ਡਿਨਰ ਵਲੌਗ ਆਪਾਂ ਲੱਗੇ ਹਾਂ ਸ਼ੁਰੂ ਕਰਨ, ਤੇ ਅਜੇ ਮੈਂ ਖਾਣਾ ਬਣਾਉਣ ਦੀ ਸਟਾਰਟਿੰਗ ਕਰਨ ਲੱਗੀ ਸੀ ਤੇ ਗੈਸਟ ਆ ਗਏ, ਇਹਨਾਂ ਦੇ ਫਰੈਂਡ ਤੇ ਨਾਲ ਉਹਨਾਂ ਦੀ ਵਾਈਫ। ਸਾਡਾ ਚਲੋ ਜੀ ਮਤਲਬ ਮੇਲ ਮਿਲਾਪ, ਜਿਉਂ ਸਾਡੀ ਮੈਰਿਜ ਹੋਈ, ਸਾਡੀ ਅੱਠ ਨੌ ਮਹੀਨੇ ਪਹਿਲਾਂ ਮੈਰਿਜ ਹੋ ਗਈ ਸੀ ਤੇ ਉਹਨਾਂ ਦੀ ਬਾਅਦ ਵਿੱਚ ਹੋਈ ਸੀ। ਤੇ ਇਹਨਾਂ ਦਾ ਪਹਿਲਾਂ ਵੀ ਮੇਲ ਮਿਲਾਪ ਆਪਸ ਵਿੱਚ ਹੈਗਾ ਸੀ ਦੋਵਾਂ ਜਾਣਿਆਂ ਦਾ, ਕਿਉਂ ਇਕੱਠੇ ਪੜ੍ਹੇ, ਇਕੱਠੇ ਹੀ ਇਹਨਾਂ ਨੂੰ ਜੋਬ ਮਿਲੀ ਸੀ ਤੇ ਫਿਰ ਭੈਣਾਂ ਭਰਾਵਾਂ ਵਾਲਾ ਇੱਕ ਹਿਸਾਬ ਦਾ ਉਦੋਂ ਦਾ ਰਿਸ਼ਤਾ ਬਣਿਆ, ਆਪਣਿਆਂ ਵਾਂਗੂ ਮਿਲਦੇ ਮਿਲਾਉਂਦੇ ਸਾਰੇ ਜਾਣੇ। ਤੇ ਉਹ ਆਏ ਸੀ, ਅਸਲ 'ਚ ਮੈਂ ਥੋੜ੍ਹਾ ਬਿਮਾਰ ਸੀ, ਮੇਰਾ ਪਤਾ ਲੈਣ, ਤੇ ਮੈਂ ਉਹਦੇ ਨੂੰ ਲੱਗੀ ਸੀ ਆਪਣੇ ਕੰਮ ਧੰਦਿਆਂ ਨੂੰ। ਮੈਂ ਕਿਹਾ ਚਲੋ ਆਏ ਆ, ਚਾਹ ਪਾਣੀ ਪਿਆ ਕੇ ਮੈਂ ਕਿਹਾ ਵੀ ਹੁਣ ਤੁਸੀਂ ਫੁਲਕਾ ਛਕ ਕੇ ਤੇ ਫੇਰ ਹੀ ਜਾਣਾ। ਪਹਿਲਾਂ ਤਾਂ ਮੈਂ ਲੱਗੀ ਸੀ ਵੀ ਚਲੋ ਗੈਸ 'ਤੇ ਕਰਦਾ, ਅਗਲਿਆਂ ਨੂੰ ਹਨੇਰਾ ਹੋਇਆ, ਜਲਦੀ ਆਉਣਾ। ਫਿਰ ਮੈਂ ਕਿਹਾ ਨਹੀਂ, ਚਲੋ ਸਪੈਸ਼ਲ ਹੋ ਜਾਂਦੀ ਹੈ ਤੰਦੂਰੀ ਰੋਟੀ ਤੇ ਆਪਾਂ ਤੁਹਾਨੂੰ ਤੰਦੂਰੀ ਫੁਲਕੇ ਬਣਾ ਕੇ ਖਵਾਉਂਦੇ ਹਾਂ। ਤੇ ਲੱਗੇ ਆ ਜੀ ਕਾਬਲੀ ਛੋਲੇ, ਯਾਨੀ ਕਿ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਵਾਂਗੇ ਤੇ ਨਾਲ ਆਪਾਂ ਤੰਦੂਰੀ ਨਾਨ ਬਣਾਵਾਂਗੇ ਅੱਜ। ਸਿੰਪਲ ਰੋਟੀ ਨਹੀਂ, ਮੈਂ ਕਿਹਾ ਚਲੋ ਥੋੜ੍ਹਾ ਸਪੈਸ਼ਲ ਜਿਹੀ ਚੀਜ਼ ਕਰ ਲੈਂਦੇ ਹਾਂ ਕੁਝ, ਹੈ ਨਾ। ਤੇ ਸਬਜ਼ੀ ਲਈ ਸਭ ਤੋਂ ਪਹਿਲਾਂ ਆਪਾਂ ਕਾਲੀ ਮਿਰਚ ਤੇ ਜੀਰਾ ਇਹਨੂੰ ਕੁੱਟ ਲਿਆ ਸੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਲਸਣ ਤੇ ਤਿੰਨ ਚਾਰ ਲਾਲ ਮਿਰਚਾਂ ਪਾਵਾਂਗੇ। ਲਾਲ ਮਿਰਚਾਂ ਜਿਹੜੀਆਂ ਵਾ ਇਹ ਸਾਡੀਆਂ ਇੰਨੀਆਂ ਮਤਲਬ ਕੌੜੀਆਂ ਨਹੀਂ ਗੀਆਂ, ਠੀਕ ਠੀਕ ਜਿਹੀਆਂ ਹੈਗੀਆਂ ਵਾ। ਵੈਸੇ ਤਾਂ ਤਿੰਨ ਚਾਰ ਲਾਲ ਮਿਰਚਾਂ ਜੇ ਪਾਈਆਂ ਤਾਂ ਉਹ ਕਾਫੀ ਮਿਰਚ ਹੋ ਜਾਂਦੀ ਹੈ ਸਬਜ਼ੀ ਦੇ ਵਿੱਚ। ਇਹਨੂੰ ਕੱਢ ਕੇ ਫਿਰ ਆਪਾਂ ਕੁੱਟ ਲਾਂਗੇ ਜੀ ਪਿਆਜ਼। ਪਿਆਜ਼ ਨਾ ਮੈਂ ਥੋੜ੍ਹਾ ਜਿਹਾ ਕੁੱਟਿਆ ਸੀ, ਮਤਲਬ ਜ਼ਿਆਦਾ ਬਰੀਕ ਨਹੀਂ ਸੀ ਕੀਤਾ। ਤੇ ਨਾਲ ਆਪਾਂ ਥੋੜ੍ਹੀ ਜਿਹੀ ਹਲਦੀ ਪਾ ਲਈ ਸੀ। ਜੇ ਤੁਸੀਂ ਬਿਲਕੁਲ ਬਜ਼ਾਰੀ ਕਾਲੇ ਜਿਹੇ ਟਾਈਪ ਚਣੇ ਬਣਾਉਣੇ, ਫਿਰ ਹਲਦੀ ਸਕਿੱਪ ਕਰ ਦਿਓ, ਫਿਰ ਨਾ ਪਾਓ। ਤੇ ਮੈਂ ਬਸ ਥੋੜ੍ਹੀ ਜਿਹੀ ਹਲਦੀ ਪਾ ਲਈ ਸੀ, ਮੈਂ ਕਿਹਾ ਚਲੋ ਹੈ ਨਾ ਹਲਦੀ ਨਾਲ ਥੋੜ੍ਹਾ ਕਲਰ ਉਹਦਾ ਵਧੀਆ ਬਣ ਜਾਂਦਾ ਵਾ। ਤੇ ਨਾਲ ਆਪਾਂ ਤੜਕੇ 'ਚ ਪਾਵਾਂਗੇ ਜੀ ਕੜ੍ਹੀ ਪੱਤਾ। ਕੜ੍ਹੀ ਪੱਤੇ ਦਾ ਪਲਾਂਟ ਅਸੀਂ ਲਿਆਂਦਾ ਸੀ ਪਿਛਲੇ ਸਾਲ ਦਾ, ਤੇ ਇਹ ਮੈਂ ਹਰ ਸਬਜ਼ੀ 'ਚ ਜਿਵੇਂ ਤੜਕਾ ਤੁੜਕਾ ਲਾਈਦਾ ਤੇ ਪਾ ਲਈਦਾ, ਥੋੜ੍ਹਾ ਵਧੀਆ ਹੁੰਦਾ। ਬਾਕੀ ਫੇਰ ਕਿਸੇ ਦਿਨ ਆਪਾਂ ਇਹਦੇ ਬੈਨੀਫਿਟ 'ਤੇ ਵਿਚਾਰ ਚਰਚਾ ਕਰਾਂਗੇ। ਤੇ ਬਾਹਰ ਦਾ ਤੁਸੀਂ ਮਾਹੌਲ ਦੇਖ ਸਕਦੇ, ਮੌਸਮ ਬਹੁਤ ਸੋਹਣਾ ਸੀ, ਹਵਾ ਬੜੀ ਸੋਹਣੀ ਵਗ ਰਹੀ ਸੀ। ਤੇ ਇਸ ਕਰਕੇ ਬਾਹਰ ਵਿੱਚ ਉਹ ਵੀ ਚਾਹ ਪਾਣੀ ਪਹਿਲਾਂ ਮੈਂ ਉਹਨਾਂ ਨੂੰ ਅੰਦਰੇ ਫੜਾਈ ਸੀ ਤੇ ਫਿਰ ਮੇਰੇ ਲਾਗੇ ਹੀ ਆਣ ਕੇ ਬਹਿ ਗਏ ਸਾਰੇ ਜਾਣੇ। ਮੈਂ ਕਿਹਾ ਚਲੋ ਨਾਲ ਆਪਾਂ ਗੱਲਾਂ ਬਾਤਾਂ ਕਰਦੇ, ਨਾਲ ਰਾਤ ਦੀ ਰੋਟੀ ਦਾ ਜਿਹੜੀ ਆ ਉਹ ਪ੍ਰਬੰਧ ਕਰ ਲੈਂਦੇ ਹਾਂ। ਤੇ ਸਰ੍ਹੋਂ ਦੇ ਤੇਲ ਦਾ ਤੜਕਾ ਲਾਇਆ, ਇਹ 'ਚ ਪਾਇਆ ਆਪਾਂ ਕੜ੍ਹੀ ਪੱਤਾ। ਜਦੋਂ ਤੇਲ ਗਰਮ ਹੋ ਗਿਆ ਤੇ ਨਾਲ ਆਪਾਂ ਪਾਇਆ ਇਹਦੇ 'ਚ ਥੋੜ੍ਹਾ ਜਿਹਾ ਜੀਰਾ, ਇੱਕ ਚਮਚ ਦਾ ਵਾਰਾ ਸਾਰਾ ਤੁਸੀਂ ਲਾ ਲਓ। ਤੇ ਨਾਲ ਹੀ ਆਪਾਂ ਜਿਹੜਾ ਲਸਣ ਤੇ ਲਾਲ ਮਿਰਚ, ਕਾਲੀ ਮਿਰਚ ਤੇ ਜੀਰਾ ਕੁੱਟ ਕੇ ਰੱਖਿਆ ਸੀ, ਉਹਦਾ ਆਪਾਂ ਉਹਨੂੰ ਵਿੱਚ ਪਾ ਤਾ ਵਾ। ਅਦਰਕ ਹੋਵੇ ਤੇ ਤੁਸੀਂ ਉਹ ਵੀ ਨਾਲ ਐਡ ਕਰ ਸਕਦੇ। ਫਿਲਹਾਲ ਮੇਰੇ ਕੋਲ ਅਦਰਕ ਖਤਮ ਸੀ। ਤੇ ਤੜਕੇ ਨੂੰ ਦੋ ਚਾਰ ਮਿੰਟ ਪਹਿਲਾਂ ਉਹਨੂੰ ਲਸਣ ਨੂੰ ਫਰਾਈ ਕਰਕੇ ਫਿਰ ਆਪਾਂ ਇਹਦੇ 'ਚ ਪਿਆਜ਼ ਨੂੰ ਐਡ ਕਰ ਦੇਣਾ ਵਾ।
ਅਤੇ ਇਹਦੇ 'ਚ ਆਪਾਂ ਟੇਸਟ ਦੇ ਅਕੋਰਡਿੰਗ ਨਮਕ ਪਾ ਲੈਣਾ, ਕਿਉਂਕਿ ਮੈਂ ਜਦੋਂ ਛੋਲੇ ਉਬਾਲੇ ਸੀ ਉਹਨਾਂ 'ਚ ਵੀ ਨਮਕ ਪਾਇਆ ਸੀ। ਇਸ ਲਈ ਜਦੋਂ ਤੜਕੇ 'ਚ ਨਮਕ ਪਾਉਣਾ ਥੋੜ੍ਹਾ ਘੱਟ ਰੱਖੋ, ਕਿਉਂਕਿ ਜਦੋਂ ਸਬਜ਼ੀ ਰਿੱਝ ਜੇ ਫਿਰ ਵੇਖ ਲਓ, ਰਿੱਝਦਿਆਂ ਰਿੱਝਦਿਆਂ ਜੇ ਨਮਕ ਘੱਟ ਲੱਗੇ ਤਾਂ ਫਿਰ ਤੁਸੀਂ ਪਾ ਸਕਦੇ ਜੇ। ਅਤੇ ਇਹਦੇ 'ਚ ਆਪਾਂ ਥੋੜ੍ਹਾ ਪਾਣੀ ਪਾ ਕੇ ਅਤੇ ਤੜਕੇ ਨੂੰ ਆਪਾਂ ਵਧੀਆ ਤਰੀਕੇ ਨਾਲ ਇੱਕ ਵਾਰੀ ਜਿਹੜਾ ਵਾ ਉਹ ਤੜਕ ਲਾਂਗੇ, ਰਿੰਨ੍ਹ ਲਾਂਗੇ, ਤਾਂ ਕਿ ਆਪਣਾ ਤੜਕਾ ਜਿਹੜਾ ਵਧੀਆ ਤਿਆਰ ਹੋ ਜੇ। ਪੰਜ ਸੱਤ ਮਿੰਟ ਇਹਨੂੰ ਆਪਾਂ ਪਹਿਲਾਂ ਫਰਾਈ ਕਰ ਲਿਆ ਸੀ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ, ਦੇਗੀ ਮਿਰਚ ਅਤੇ ਇਹਦੇ 'ਚ ਪਾਈ ਸੀ ਕਸੂਰੀ ਮੇਥੀ ਦੇ ਨਾਲ ਗਰਮ ਮਸਾਲਾ। ਇਹਨਾਂ ਸਾਰਿਆਂ ਨੂੰ ਹੁਣ ਆਪਾਂ ਚੀਜ਼ਾਂ ਨੂੰ ਫਿਰ ਪੰਜ ਸੱਤ ਮਿੰਟ ਵਾਸਤੇ ਚੰਗੇ ਤਰੀਕੇ ਨਾਲ ਜਿਹੜਾ ਵਾ ਉਹ ਤੜਕ ਲੈਣਾ ਵਾ। ਅਤੇ ਨਾਲ ਹੀ ਆਪਾਂ ਇਹਦੇ 'ਚ ਪਾਇਆ ਸੀ ਪੱਤੀ ਦਾ ਪਾਣੀ। ਇਹਦੇ ਨਾਲ ਕਲਰ ਸੋਹਣਾ ਆ ਜਾਂਦਾ। ਜੇ ਤੁਸੀਂ ਹਲਦੀ ਨਾ ਪਾਓ, ਨਿਰਾ ਪੱਤੀ ਦਾ ਪਾਣੀ ਪਾ ਲਓ। ਅਤੇ ਜਿਵੇਂ ਆਪਾਂ ਬਜ਼ਾਰੀ ਛੋਲੇ ਭਟੂਰੇ ਖਾਂਦੇ ਤਾਂ ਉਹ ਥੋੜ੍ਹਾ ਉਹਨਾਂ ਦਾ ਕਾਲਾ ਕਾਲਾ ਜਿਹਾ ਰੰਗ ਹੁੰਦਾ ਨਾ ਛੋਲਿਆਂ ਦਾ, ਬਰਾਊਨ ਜਿਹੇ, ਫਿਰ ਉਹ ਸੇਮ ਉਹੀ ਕਲਰ ਬਣ ਜਾਏਗਾ। ਪਰ ਮੈਂ ਥੋੜ੍ਹਾ ਹਲਦੀ ਪਾਈ ਸੀ, ਮੈਂ ਕਿਹਾ ਚਲੋ ਥੋੜ੍ਹਾ ਨਾ ਕਾਲਾ ਜਿਹਾ ਵੀ ਕਿਸੇ ਵੇਲੇ ਕਲਰ ਚੰਗਾ ਨਹੀਂ ਲੱਗਦਾ ਅਤੇ ਥੋੜ੍ਹਾ ਵਧੀਆ ਜਿਹਾ ਕਲਰ ਬਣ ਜਾਏਗਾ। ਅਤੇ ਛੋਲੇ ਉਬਾਲੇ ਸੀ ਪਹਿਲਾਂ ਤੜਕੇ 'ਚ ਆਪਾਂ ਥੋੜ੍ਹੇ ਛੋਲੇ ਦੋ ਕੜਛੀਆਂ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਫੇਹ ਲਿਆ ਸੀ, ਤਾਂ ਕਿ ਆਪਣੀ ਜਿਹੜੀ ਤਰੀ ਆ ਜਾਂ ਉਹ ਵਧੀਆ ਬਣ ਜੇ ਅਤੇ ਸੰਘਣੇ ਛੋਲੇ ਬਣਨ ਬਜ਼ਾਰੀ ਟਾਈਪ ਥੋੜ੍ਹਾ। ਅਤੇ ਫਿਰ ਵੀ ਮੈਂ ਬਾਅਦ ਵਿੱਚ ਵੀ ਇਹਨਾਂ ਨੂੰ ਥੋੜ੍ਹਾ ਪਾਣੀ ਪਾ ਕੇ ਰਿੰਨ੍ਹਿਆ ਸੀ, ਵੀ ਕਿ ਉਹਦੇ ਨਾਲ ਇਹ ਹੁੰਦਾ ਵਾ ਕਿ ਇੱਕ ਜਿਵੇਂ ਤੁਸੀਂ ਛੋਲੇ ਪਾਉਂਦੇ ਉਹਨਾਂ ਵਿੱਚ ਰਿੱਝਦੇ ਆ ਥੋੜ੍ਹਾ ਅੱਧਾ ਕੁ ਘੰਟਾ, ਅਤੇ ਜਿਹੜੇ ਵੀ ਮਿਰਚ ਮਸਾਲੇ ਹੁੰਦੇ ਆ ਉਹ ਸਾਰੇ ਛੋਲਿਆਂ 'ਚ ਮਿਕਸ ਹੋ ਜਾਂਦੇ ਆ, ਅਬਜ਼ਰਵ ਉਹਨਾਂ ਨੂੰ ਕਰ ਲੈਂਦੇ ਆ। ਅਤੇ ਪਾਣੀ ਆਪਾਂ ਪਾ ਲਿਆ ਸੀ। ਪਾਣੀ ਵੈਸੇ ਜ਼ਿਆਦਾਤਰ ਮੈਂ ਗਰਮ ਕਰਕੇ ਸਬਜ਼ੀ ਬਣਾਉਂਦੀ ਹਾਂ, ਬਟ ਅੱਜ ਮੈਨੂੰ ਥੋੜ੍ਹਾ ਇਹ ਸੀ, ਜਲਦੀ ਵੀ ਸੀ, ਕਿਉਂਕਿ ਜਿਹੜੇ ਗੈਸਟ ਸੀ ਉਹਨਾਂ ਨੇ ਜਾਣਾ ਸੀ, ਅਤੇ ਮੈਨੂੰ ਇਹ ਸੀ ਚਲੋ ਫਟਾਫਟ, ਇੱਕ ਮੈਨੂੰ ਬਾਰ ਬਾਰ ਫਿਰ ਨਾ ਜਾਣਾ ਪੈ ਰਿਹਾ ਸੀ ਅੰਦਰ ਹੁਣ ਗੈਸ 'ਤੇ ਪਾਣੀ ਗਰਮ ਕਰਨ ਲਈ। ਅਤੇ ਇੱਕ ਸਾਡੇ ਲਾਗੇ ਬਿੱਲੀ, ਉਹ ਸਾਨੂੰ ਬਹੁਤ ਸਤਾਉਂਦੀ, ਮੈਨੂੰ ਇਹ ਸੀ ਕੋਈ ਚੀਜ਼ ਜੂਠੀ ਨਾ ਕਰ ਜੇ। ਅਤੇ ਘਿਓ ਮੈਂ ਕੱਢ ਲਿਆਂਦਾ ਸੀ, ਇਹਨੂੰ ਇਹਦੇ ਉੱਪਰ ਰੱਖਤਾ ਸੀ, ਮੈਂ ਚਲੋ ਥੋੜ੍ਹਾ ਗਰਮ ਹੋ ਜਾਊਗਾ, ਕਿਉਂਕਿ ਆਪਾਂ ਹੁਣ ਵਰਤਣਾ ਉਹਨੂੰ, ਅਤੇ ਫਰਿੱਜ 'ਚ ਰੱਖਿਆ ਹੁੰਦਾ ਉਹ ਫਿਰ ਜੰਮ ਜਾਂਦਾ ਵਾ। ਸਬਜ਼ੀ ਆਪਣੀ ਰਿੱਝ ਰਹੀ ਸੀ। ਇਸ ਤਰ੍ਹਾਂ ਵੀ ਤੁਸੀਂ ਇੰਨੀ ਕੁ ਵੀ ਤਰੀ ਰੱਖਣੀ ਚਾਹੋ, ਮੈਂ ਤਰੀ ਹਮੇਸ਼ਾ ਮਤਲਬ ਆਪਣੇ ਘਰਦਿਆਂ ਨੂੰ ਪੁੱਛ ਲੈਂਦੀ ਵੀ ਤੁਸੀਂ ਕਿੰਨੀ ਕੁ ਖਾਣੀ ਆ, ਉਹਦੇ ਹਿਸਾਬ ਨਾਲ ਆਪਾਂ ਤਰੀ ਬਣਾ ਲੈਂਦੇ ਹਾਂ ਵੀ ਜ਼ਿਆਦਾ ਤਰੀ ਖਾਣੀ ਆ, ਪਤਲੀ ਜਾਂ ਸੰਘਣੀ। ਅਤੇ ਹੁਣ ਆਪਾਂ ਜੀ ਲੱਗੇ ਹਾਂ ਨਾਨ ਦਾ ਆਟਾ ਤਿਆਰ ਕਰਨ। ਪਹਿਲਾਂ ਮੈਂ ਪਾਇਆ ਮੈਦਾ ਅਤੇ ਓਨਾ ਹੀ ਮੈਂ ਇਹਦੇ 'ਚ ਕਣਕ ਦਾ ਆਟਾ ਮਿਕਸ ਕਰ ਲਿਆ। ਤੁਸੀਂ ਨਿਰਾ ਮੈਦਾ ਜਾਂ ਨਿਰਾ ਕਣਕ ਦਾ ਆਟਾ ਵੀ ਇਸਤੇਮਾਲ ਕਰ ਸਕਦੇ ਜੇ। ਇੱਕ ਚਮਚਾ ਆਪਾਂ ਨਮਕ ਪਾਇਆ ਵਾ, ਚਾਰ ਚਮਚ ਆਪਾਂ ਇਹਦੇ 'ਚ ਪਾ ਲੈਣੀ ਹੈ ਚੀਨੀ। ਚੀਨੀ ਪੀਸੀ ਪਾ ਲਓ ਜਾਂ ਤੁਸੀਂ ਦਾਣੇਦਾਰ ਪਾ ਲਓ, ਇਹ ਤੁਹਾਡੀ ਮਰਜ਼ੀ ਆ। ਨਾਲ ਜਿਹੜਾ ਵਾ ਆਪਾਂ ਇਹ 'ਚ ਪਾ ਲਿਆ ਯੀਸਟ। ਯੀਸਟ ਤੁਸੀਂ ਹਿਸਾਬ ਲਾ ਲਓ, ਮੈਂ ਨਾ ਇੱਥੇ ਅੱਧੀ ਕੁ ਕੜਛੀ ਪਾਇਆ, ਮਤਲਬ ਇਹ ਯੀਸਟ 'ਤੇ ਡਿਪੈਂਡ ਆ ਵੀ ਜੇ ਤਾਂ ਉਹ ਵਧੀਆ ਵਾ ਫਿਰ ਦੋ ਤਿੰਨ ਚਮਚੇ ਵੀ ਬਹੁਤ ਹੋ ਜਾਂਦੇ ਆ। ਅਤੇ ਤਿੰਨ ਚਾਰ ਚਮਚ ਮੈਂ ਪਾਏ ਇਹਦੇ 'ਚ ਦੇਸੀ ਘਿਓ। ਇਹਨਾਂ ਸਾਰਿਆਂ ਨੂੰ ਮਿਕਸ ਕਰਕੇ ਗਰਮ ਦੁੱਧ ਦੇ ਨਾਲ ਆਪਾਂ ਗੁੰਨਣਾ ਆਟਾ। ਅੱਧਾ ਕੁ ਕਿੱਲੋ ਦੁੱਧ ਲਾ ਲਓ ਤੁਸੀਂ, ਦੋ ਕਿੱਲੋ ਦਾ ਵਾਰਾ ਸਾਰਾ ਆਪਣਾ ਆਟਾ ਸੀ ਅਤੇ ਅੱਧਾ ਕਿੱਲੋ ਦੁੱਧ ਇਹਦੇ 'ਚ ਆਪਾਂ ਮਿਕਸ ਕਰ ਲਿਆ। ਫਿਰ ਜੇ ਕਸਰ ਰਹਿ ਜੂਗੀ ਤਾਂ ਆਪਾਂ ਪਾਣੀ ਗਰਮ ਦੇ ਨਾਲ ਹੀ ਇਹਨੂੰ ਆਟੇ ਨੂੰ ਗੁੰਨਣਾ ਵਾ।
ਤੇ ਬਾਕੀ ਹੁਣ ਮੈਂ ਥੋੜ੍ਹਾ ਪਾ ਲਿਆ ਸੀ ਪਾਣੀ ਇਹਦੇ 'ਚ, ਇਹਨੂੰ ਆਪਾਂ ਨਿੱਘਾ ਜਿਹਾ ਕਰ ਲਿਆਂਦਾ ਸੀ। ਤੇ ਆਟਾ ਆਪਾਂ ਸਖਤ ਗੁੰਨਣਾ, ਪਤਲਾ ਆਟਾ ਨਹੀਂ ਗੁੰਨਣਾ। ਇਹ ਸਾਰਾ ਮਿਕਸਚਰ ਤੁਸੀਂ ਬ੍ਰੈਡ ਦਾ ਇੱਕ ਹਿਸਾਬ ਦਾ ਤਿਆਰ ਹੋ ਜਾਂਦਾ ਵਾ। ਇਹਦੇ ਨਾਲ ਤੁਸੀਂ ਜੇ ਨਾਨ ਨਾ ਬਣਾਉਣੇ ਹੋਣ ਤਾਂ ਸਿੰਪਲ ਜਿਵੇਂ ਬ੍ਰੈਡ ਆਪਾਂ ਬਜ਼ਾਰੀ ਬ੍ਰੈਡ ਲਿਆਉਂਦੇ ਹਾਂ, ਸੇਮ ਉਹ ਬ੍ਰੈਡ ਵੀ ਬਣ ਸਕਦੇ। ਆਪਾਂ ਕਿਸੇ ਦਿਨ ਉਹ ਵੀ ਤੁਹਾਡੇ ਨਾਲ ਰੈਸਪੀ ਜਿਹੜੀ ਹੈ ਸ਼ੇਅਰ ਕਰਾਂਗੇ। ਤੇ ਬਟ ਨਾਨ ਦਾ ਆਟਾ ਜਿਹੜਾ ਤੁਸੀਂ ਇੱਦਾਂ ਜੇ ਤੁਸੀਂ ਬ੍ਰੈਡ ਟਾਈਪ ਬਣਾ ਰਹੇ ਜੇ, ਫਿਰ ਸਖਤ ਰੱਖੋ, ਕਿਉਂਕਿ ਇਹ ਆਟਾ ਫੁੱਲ ਕੇ ਮੁੜ ਕੇ ਬਿਲਕੁਲ ਬਹੁਤ ਜ਼ਿਆਦਾ ਸੋਫਟ ਹੋ ਜਾਂਦਾ, ਫਿਰ ਇਹਦੀ ਰੋਟੀ ਪਾਉਣੀ ਜਿਹੜੀ ਹੈ ਬੜੀ ਔਖੀ ਲੱਗਦੀ ਆ। ਤੇ ਸਬਜ਼ੀ ਆਪਣੀ ਲਗਭਗ ਰਿੱਝ ਗਈ ਸੀ, ਸਾਰੇ ਜਾਣੇ ਬੈਠੇ ਸੀ ਲਾਗੇ, ਗੱਲਾਂ ਬਾਤਾਂ ਕਰ ਰਹੇ ਸੀ। ਤੇ ਮੈਂ ਕਿਹਾ ਚਲੋ ਇਹਨਾਂ ਨੂੰ ਬਾਅਦ ਵਿੱਚ ਸਬਜ਼ੀ ਥੋੜ੍ਹਾ ਟੇਸਟ ਕਰਾ ਲੈਂਦੇ ਹਾਂ, ਜੇ ਵੀ ਚੀਜ਼ ਦੀ ਕਮੀ ਲੱਗੂਗੀ ਆਪਾਂ ਨੂੰ ਨਮਕ ਮਿਰਚ ਦੀ, ਉਹਦੀ ਆਪਾਂ ਦੇਖ ਲਾਂਗੇ। ਤੇ ਇੱਕ ਕੜਛੀ ਆਪਾਂ ਰਿੱਝਦੀ ਸਬਜ਼ੀ 'ਚ ਹੀ ਨਾਲ ਪਾ ਦਿੱਤਾ ਸੀ ਦੇਸੀ ਘਿਓ। ਇਹਦੇ ਨਾਲ ਇੱਕ ਤਾਂ ਸਬਜ਼ੀ ਦਾ ਟੈਕਸਚਰ, ਟੇਸਟ ਵਧੀਆ ਬਣ ਜਾਂਦਾ ਵਾ, ਮਤਲਬ ਬਿਲਕੁਲ ਟੇਸਟੀ ਸਬਜ਼ੀ ਬਣਦੀ ਆ। ਬਾਕੀ ਤੁਸੀਂ ਬਣਾਇਓ ਜ਼ਰੂਰ ਇਹਨੂੰ, ਤੁਸੀਂ ਤੰਦੂਰੀ ਸਬਜ਼ੀ ਕਹਿ ਲਓ ਜਾਂ ਚੁੱਲ੍ਹੇ ਵਾਲੀ। ਤੰਦੂਰੀ ਦਾ ਇਹ ਹੈ ਕਿ ਚੁੱਲ੍ਹੇ ਵਾਲੀ ਸਬਜ਼ੀ ਨਾਲੋਂ ਇਹਦਾ ਇਹ ਫਰਕ ਪੈਂਦਾ ਕਿ ਸੇਕ ਬਹੁਤ ਹਟਵਾਂ ਪੈਂਦਾ, ਬੜੇ ਆਰਾਮ ਨਾਲ ਸਬਜ਼ੀ ਰਿੱਝਦੀ ਆ। ਤੇ ਆਪਾਂ ਬਣਾਇਆ ਸੀ ਜੀ ਘਰ ਦਾ ਹੀ ਪਨੀਰ, ਘਰ ਦੇ ਦੁੱਧ ਤੋਂ ਤਿਆਰ ਕੀਤਾ ਸੀ। ਤੇ ਇਹਦੇ 'ਚ ਬਾਅਦ 'ਚ ਜਦੋਂ ਸਬਜ਼ੀ ਰਿੱਝ ਗਈ ਸੀ, ਉਦੋਂ ਆਪਾਂ ਪਨੀਰ ਪਾ ਕੇ ਇਹਨੂੰ ਪੰਜ ਕੁ ਮਿੰਟ ਗੜਕਾ ਲਵਾ ਲਿਆ ਸੀ ਸਬਜ਼ੀ ਨੂੰ, ਤਾਂ ਕਿ ਪਨੀਰ ਦੇ ਵਿੱਚ ਵੀ ਆਪਣੇ ਸਾਰੇ ਜਿਹੜੇ ਆ ਮਿਰਚ ਮਸਾਲੇ ਆ ਉਹ ਚੰਗੇ ਤਰੀਕੇ ਨਾਲ ਮਿਕਸ ਹੋ ਜਾਣ। ਤੇ ਇਹ ਸਾਡੀ ਬਣ ਗਈ ਸੀ ਜੀ ਚਿੱਟੇ ਛੋਲਿਆਂ ਦੀ ਤੇ ਪਨੀਰ ਦੀ ਸਬਜ਼ੀ, ਕਾਬਲੀ ਚਨਿਆਂ ਦੀ ਜਾਂ ਪਨੀਰ ਦੀ ਸਬਜ਼ੀ ਬਣ ਗਈ ਸੀ ਆਪਣੀ। ਤੇ ਹੁਣ ਆਪਾਂ ਇਹਦੇ ਨਾਲ ਕਰ ਲੈਣੇ ਆ ਜੀ ਤੰਦੂਰੀ ਨਾਨ ਤਿਆਰ। ਹਾਂਜੀ ਜੀ, ਬਾਕੀ ਅਗਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਵਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ ਕੀਮਤੀ ਸੁਝਾਅ ਵੀ ਦਿਆ ਕਰੋ। ਤੇ ਨਾਲ ਹੁਣ ਆਪਾਂ ਤੰਦੂਰੀ ਨਾਨ ਤਿਆਰ ਕਰਦੇ ਹਾਂ। ਬਾਕੀ ਕੁਝ ਭੈਣਾਂ ਨੇ ਪੁੱਛਿਆ ਸੀ ਕਿ ਮਿੱਟੀ ਦੇ ਬਰਤਨਾਂ ਨੂੰ ਆਪਾਂ ਗੈਸ 'ਤੇ ਕਿਵੇਂ ਵਰਤ ਸਕਦੇ ਹਾਂ। ਸਭ ਤੋਂ ਪਹਿਲਾਂ ਜਦੋਂ ਤੁਸੀਂ ਨਵਾਂ ਬਰਤਨ ਲਿਆਉਣਾ ਵਾ ਤੇ ਉਹਨੂੰ ਰਾਤ ਭਰ ਪਾਣੀ 'ਚ ਭਿਉਂ ਕੇ ਰੱਖਣਾ ਵਾ। ਫਿਰ ਅਗਲੇ ਦਿਨ ਉਹਨੂੰ ਸੁਕਾ ਕੇ ਪਾਣੀ 'ਚੋਂ ਕੱਢ ਕੇ ਉਹਦੀ ਤੇਲ ਨਾਲ ਦੋ ਕੁ ਚਮਚੇ ਤੇਲ ਉਹ 'ਚ ਪਾ ਕੇ ਉਸਨੂੰ ਚੰਗੇ ਤਰੀਕੇ ਨਾਲ ਅੰਦਰੋਂ ਬਾਹਰੋਂ ਲੇਪ ਕਰ ਲੈਣਾ ਤੇਲ ਨਾਲ, ਤੇ ਉਹਨੂੰ ਮਤਲਬ ਅੱਧਾ ਪੌਣਾ ਘੰਟਾ ਰੱਖ ਲੈਣਾ। ਉਸ ਤੋਂ ਬਾਅਦ ਤੁਸੀਂ ਉਹਨੂੰ ਚੁੱਲ੍ਹੇ 'ਤੇ ਇਸਤੇਮਾਲ ਕਰੋ ਜਾਂ ਗੈਸ 'ਤੇ, ਕੋਈ ਚੱਕਰ ਵਾਲੀ ਗੱਲ ਨਹੀਂ ਆ। ਬਸ ਇਹ ਹੁੰਦੀ ਆ ਵੀ ਥੋੜ੍ਹੇ ਟੁੱਟਣ ਦਾ ਡਰ ਹੁੰਦਾ ਇਹਨਾਂ ਨੂੰ, ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਧਿਆਨ ਨਾਲ ਕਰਨੀ ਪੈਂਦੀ ਆ। ਬਾਕੀ ਜਿਵੇਂ ਆਪਾਂ ਚੁੱਲ੍ਹੇ 'ਤੇ ਕੋਈ ਬਰਤਨ ਵਰਤਦੇ ਹਾਂ, ਕਿਉਂਕਿ ਉਹਦੀ ਅੱਗ ਜ਼ਿਆਦਾ ਹੁੰਦੀ ਆ, ਤੇ ਆਪਾਂ ਕੋਈ ਵੀ ਚਾਹੇ ਤੌੜੀ ਆ ਜਾਂ ਕੜਾਹੀ ਆ, ਉਹਦੇ ਤਲੇ 'ਤੇ ਤੁਸੀਂ ਮਿੱਟੀ ਦਾ ਲੇਪ ਕਰ ਸਕਦੇ ਜੇ। ਥੋੜ੍ਹਾ ਭਾਰਾ ਜਿਹਾ ਮਿੱਟੀ ਦਾ ਲੇਪ ਕਰ ਲਓ, ਤਾਂ ਕਿ ਇੱਕ ਤਾਂ ਆਪਣੀ ਸਬਜ਼ੀ ਸੁਬਜ਼ੀ ਨਾ ਸੜੇ, ਦੂਸਰਾ ਜਿਹੜਾ ਵਾ ਉਹ ਉਹਦਾ ਹੈਵੀ ਹੋ ਜਾਂਦਾ ਬੇਸ, ਵੀ ਟੁੱਟਣ ਦਾ ਖਤਰਾ ਘੱਟ ਰਹਿੰਦਾ ਵਾ। ਤੇ ਨਾਲ ਜੀ ਆ ਦੇਖੋ, ਆਪਾਂ ਹੁਣ ਨਾਨ ਇੱਦਾਂ ਤਿਆਰ ਕਰਨੇ ਜਿਵੇਂ ਆਪਾਂ ਨੁੱਕਰਾ ਪਰੌਂਠਾ ਨਹੀਂ ਤਿਆਰ ਕਰਦੇ, ਇਸ ਤਰ੍ਹਾਂ ਗੋਲ ਰੋਟੀ ਵੇਲ ਕੇ ਤੇ ਵਿੱਚ ਘਿਓ ਲਾ ਕੇ ਪਹਿਲਾਂ ਇਹਨੂੰ ਹਾਫ ਸਰਕਲ ਬਣਾ ਲੈਣਾ, ਫਿਰ ਇਸ ਤਰ੍ਹਾਂ ਤਿਕੋਣ ਟਾਈਪ ਇਹਨੂੰ ਬਣਾ ਲੈਣਾ ਵਾ।
ਚਾਹੇ ਤਾਂ ਤੁਸੀਂ ਸਿੰਪਲ ਰੋਟੀ ਟਾਈਪ ਵੀ ਇਹਨੂੰ ਲਾ ਸਕਦੇ ਜੇ, ਬਟ ਇਹਦੇ ਨਾਲ ਇਹ ਹੁੰਦਾ ਥੋੜ੍ਹਾ ਸੋਫਟ ਬਣਦਾ ਵਾ, ਅੰਦਰ ਬਾਰ ਇਹਦੇ ਦੇਸੀ ਘਿਓ ਲੱਗ ਜਾਂਦਾ ਵਾ। ਅਤੇ ਬਾਕੀ ਤੁਸੀਂ ਘਿਓ ਨਾ ਲਗਾ ਕੇ ਸਿੱਧਾ ਪਰੌਂਠਾ ਨਾ ਬਣਾ ਕੇ ਸਿੰਪਲ ਰੋਟੀ ਟਾਈਪ ਗੋਲ ਬਣਾਉਣਾ ਚਾਹੋ ਤਾਂ ਉਹ ਵੀ ਬਣਾ ਸਕਦੇ ਜੇ। ਮੈਂ ਥੋੜ੍ਹਾ ਉਹਦੀ ਸ਼ੇਪ ਦੇਣ ਦੀ ਕੋਸ਼ਿਸ਼ ਕੀਤੀ ਵੀ ਜਿਵੇਂ ਆਪਾਂ ਬਾਜ਼ਾਰ ਤੋਂ ਐ ਤਿਕੋਣਾ ਟਾਈਪ ਜਿਹਾ ਖਾਂਦੇ ਹਾਂ। ਅਤੇ ਆਹ ਲਓ ਜੀ, ਆਪਣਾ ਬਣ ਗਿਆ ਇਹ ਤੰਦੂਰੀ ਨਾਨ। ਅਤੇ ਹੁਣ ਆਪਾਂ ਇਹਨੂੰ ਤੰਦੂਰ ਦੇ ਵਿੱਚ ਲਗਾ ਲੈਂਦੇ ਹਾਂ ਜੀ। ਇਸੇ ਤਰ੍ਹਾਂ ਕਰਕੇ ਹੀ ਆਪਾਂ ਬਾਕੀ ਸਾਰੀਆਂ ਰੋਟੀਆਂ ਜਿਹੜੀਆਂ ਵਾ ਉਹ ਵੀ ਬਣਾਉਣੀਆਂ ਵਾ। ਅਤੇ ਮੈਂ ਗੱਲ ਕਰ ਰਹੀ ਸੀ ਬਰਤਨਾਂ ਦੀ। ਵੈਸੇ ਮੈਂ ਜਿਵੇਂ ਤੌੜੀ ਵਗੈਰਾ ਚੁੱਲ੍ਹੇ 'ਤੇ ਆਪਾਂ ਵਰਤਦੇ ਹਾਂ, ਉਹਨੂੰ ਮਿੱਟੀ ਦਾ ਲੇਪ ਵੀ ਕਈ ਵਾਰੀ ਕਰ ਲੈਂਦੀ ਹਾਂ, ਕਈ ਵਾਰੀ ਸਿੱਧਾ ਵੀ ਰੱਖ ਲੈਂਦੀ ਹਾਂ। ਬਟ ਇਹ ਹੁੰਦਾ ਜਿਵੇਂ ਸਿੱਧੀ ਆਪਾਂ ਉਹ 'ਚ ਸਬਜ਼ੀ ਬਣਾਉਂਦੇ ਹਾਂ, ਮਿੱਟੀ ਦਾ ਲੇਪ ਨਹੀਂ ਕਰਦੇ, ਅਤੇ ਕਈ ਵਾਰੀ ਨਾ ਸਬਜ਼ੀ 'ਚੋਂ ਇੱਦਾਂ ਹੁੰਦਾ ਜਿਵੇਂ ਥੱਲੇ ਲੱਗ ਗਈ ਆ, ਸਮੈਲ ਆਉਣ ਲੱਗ ਪੈਂਦੀ ਆ। ਅਤੇ ਕਿਉਂਕਿ ਇਹਦੇ ਇਹਨਾਂ ਮਿੱਟੀ ਦੇ ਭਾਂਡਿਆਂ ਦੇ ਜਿਹੜੇ ਤਲੇ ਹੁੰਦੇ ਆ ਨਾ, ਉਹ ਇੰਨੇ ਹੈਵੀ ਨਹੀਂ ਹੁੰਦੇ, ਪਤਲੇ ਹੁੰਦੇ ਆ। ਅਤੇ ਸਬਜ਼ੀ ਜਾਂ ਕੋਈ ਵੀ ਚੀਜ਼ ਤੁਸੀਂ ਉਹ 'ਚ ਬਣਾਉਂਦੇ ਜੇ ਤਾਂ ਉਹਦਾ ਸੜਨ ਦਾ ਖਤਰਾ ਰਹਿੰਦਾ, ਇਸ ਕਰਕੇ ਉਹਨੂੰ ਮਿੱਟੀ ਦਾ ਲੇਪ ਕਰਨਾ ਬੜਾ ਜ਼ਰੂਰੀ ਹੁੰਦਾ ਵਾ। ਅਤੇ ਉਸ ਤੋਂ ਬਾਅਦ ਤੁਸੀਂ ਭਾਵੇਂ ਗੈਸ 'ਤੇ ਵਰਤੋ, ਗੈਸ ਗੈਸ 'ਤੇ ਤਾਂ ਆਪਾਂ ਭਾਵੇਂ ਮਿੱਟੀ ਦਾ ਲੇਪ ਨਾ ਕਰੀਏ, ਕਿਉਂਕਿ ਉਹਦੀ ਆਪਾਂ ਅੱਗ ਆਪਣੀ ਮਰਜ਼ੀ ਨਾਲ ਘਟਾ ਵਧਾ ਸਕਦੇ ਹਾਂ। ਅਤੇ ਨਾਲ ਫਿਰ ਮੇਰੀ ਭੈਣ ਵੀ ਲੱਗ ਗਈ ਸੀ, ਜਿਹੜੇ ਆਏ ਸੀ ਗੈਸਟ, ਉਹ ਕਹਿੰਦੇ ਚਲੋ ਮੈਂ ਵੀ ਤੁਹਾਡੇ ਨਾਲ ਕਰਾਉਂਦੀ ਕੰਮ, ਕਿਉਂਕਿ ਚੁੱਲ੍ਹੇ ਚੌਂਕੇ ਜਿਵੇਂ ਆਪਾਂ ਕੰਮ ਕਰਦੇ ਨਾ ਦੇਸੀ ਤਰੀਕੇ ਦੇ ਨਾਲ, ਕੋਈ ਵੀ ਹੋਵੇ ਹੈ ਨਾ, ਉਹਨੂੰ ਹੁੰਦਾ ਵੀ ਮਤਲਬ ਵਧੀਆ ਲੱਗਦਾ ਵੇਖਣ ਨੂੰ। ਅਤੇ ਉਹ ਵੀ ਆ ਕੇ ਕਹਿੰਦੇ ਚਲੋ ਮੈਂ ਵੀ ਤੁਹਾਡੇ ਨਾਲ ਕਰਾਉਂਦੀ, ਮੈਂ ਪੇੜੇ ਪੂੜੇ ਕਰ ਦਿੰਦੀ, ਹੈਲਪ ਕਰ ਦਿੰਦੀ ਲਾਗੋਂ, ਵੀ ਚਲੋ ਆਪਾਂ ਸਾਰੇ ਜਣੇ ਇਕੱਠੇ ਹੋਏ ਹਾਂ ਅਤੇ ਜਲਦੀ ਹੋ ਜੂਗੀ। ਅਤੇ ਪਰ ਉਹਨਾਂ ਨੂੰ ਮੈਂ ਤੰਦੂਰੀ ਰੋਟੀਆਂ ਨਹੀਂ ਸੀ ਲਾਉਣ ਦਿੱਤੀਆਂ, ਕਿਉਂਕਿ ਉਹਨਾਂ ਨੂੰ ਵੀ ਅਜੇ ਥੋੜ੍ਹਾ ਜਾਚ ਨਹੀਂ ਗੀ। ਅਤੇ ਮੈਂ ਐਵੇਂ ਕਿਤੇ ਹੱਥ ਹੁੱਥ ਨਾ ਸੜ ਜੇ, ਇਹ ਨਾ ਹੋਵੇ ਤੁਸੀਂ ਮੇਰਾ ਪਤਾ ਲੈਣ ਆਏ ਜੇ ਅਤੇ ਤੁਹਾਡੇ ਹੱਥ ਸੜ ਜੇ। ਅਤੇ ਆਹ ਵੇਖੋ ਕਿੰਨੇ ਸੋਹਣੇ ਲੱਗ ਰਹੇ ਆਪਣੇ ਨਾਨ, ਬੜੇ ਸੋਫਟ ਬਣਦੇ ਆ, ਫੁੱਲ ਕੇ ਬਣਦੇ ਆ। ਬਾਕੀ ਇਹ ਵੀ ਮੈਂ ਵੀ ਅੱਜ ਨਾ ਫਸਟ ਟਾਈਮ ਹੀ ਤੰਦੂਰੀ ਨਾਨ ਬਣਾਏ ਸੀ। ਅਤੇ ਜਿੰਨਾ ਆਪਾਂ ਕੰਮ, ਜੇ ਤੁਸੀਂ ਡੇਲੀ ਵੀ ਕੰਮ ਕਰੋ ਨਾ, ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਪਹਿਲਾਂ ਅੱਗ ਬਾਲ ਲਓ, ਉਸੇ ਅੱਗ 'ਤੇ ਤੁਸੀਂ ਸਬਜ਼ੀ ਬਣਾ ਲਓ, ਦੁੱਧ ਗਰਮ ਕਰਕੇ ਰੱਖ ਲਓ, ਹੈ ਨਾ, ਜਿਵੇਂ ਰਾਤ ਨੂੰ ਪੀਣਾ ਜਾਂ ਦਹੀਂ ਬਣਾਉਣਾ ਵਾ, ਅਤੇ ਉਸ ਤੋਂ ਬਾਅਦ ਆਪਣੇ ਫੁਲਕੇ ਬਣਾ ਲਓ। ਕੋਈ ਜ਼ਿਆਦਾ ਇਹ ਨਹੀਂ ਵੀ ਆਪਣਾ ਕੋਈ ਅੱਗ ਦਾ ਖਰਚਾ ਹੋ ਜਾਂਦਾ ਜਾਂ ਬਾਲਣ ਦਾ, ਵੀ ਅਸੀਂ ਤੰਦੂਰੇ ਅੱਗ ਬਾਲਦੇ ਅਤੇ ਬੜਾ ਬਾਲਣ ਦਾ ਖਰਚਾ ਹੁੰਦਾ ਵਾ। ਇਹ ਆਪਣੇ ਜੇ ਇਸ ਚੀਜ਼ ਨਾਲ ਮਨ ਨੂੰ ਸ਼ਾਂਤੀ ਮਿਲੇ ਨਾ, ਵੀ ਸਕੂਨ ਮਿਲੇ, ਵਧੀਆ ਲੱਗੇ, ਉਹਦੇ 'ਚ ਨਹੀਂ ਸੋਚਣਾ ਚਾਹੀਦਾ। ਬਾਕੀ ਇਹਦੇ ਘਰੇਲੂ ਕੰਮ ਆ, ਸਗੋਂ ਇਸ ਤਰ੍ਹਾਂ ਜਿਹੜਾ ਇੱਕ ਤਾਂ ਸਿਹਤਮੰਦ ਖਾਣਾ ਬਣਦਾ, ਹੈਲਦੀ ਫੂਡ ਬਣਦਾ ਵਾ, ਅਤੇ ਬਾਕੀ ਰੌਣਕ ਜਿਹੀ ਵੀ ਰਹਿੰਦੀ ਆ, ਬੱਚੇ ਵੀ ਵੇਖਦੇ ਆ। ਹੁਣ ਆਪਾਂ ਕੰਮ ਸਿੱਖੇ ਸੀ ਆਪਣੀਆਂ ਚਾਚੀਆਂ, ਤਾਈਆਂ, ਦਾਦੀਆਂ, ਨਾਨੀਆਂ, ਮੰਮੀਆਂ ਨੂੰ ਵੇਖ ਕੇ, ਉਹ ਕਰਦੇ ਹੁੰਦੇ ਸੀ ਅਤੇ ਆਪਾਂ ਚਾਹੇ ਪੜ੍ਹਦੇ ਵੀ ਸਾਂ ਲਾਗੇ ਉਹਨਾਂ ਨੂੰ ਵੇਖਦੇ ਰਹਿੰਦੇ ਸੀ ਕੰਮ ਕਰਦੇ। ਅੱਜ ਕੱਲ੍ਹ ਕੀ ਆ ਕਿ ਆਪਾਂ ਵੜ ਜਾਂਦੇ ਕਿਚਨ 'ਚ ਅਤੇ ਬੱਚਿਆਂ ਨੂੰ ਵੀ ਆਪਾਂ ਕਹਿੰਦੇ ਹਾਂ ਵੀ ਗਰਮੀ ਬੜੀ, ਤੁਸੀਂ ਅੰਦਰੇ ਬਹਿ ਜਾਓ ਜਾਂ ਕਿੱਦਾਂ, ਉਹ ਵੇਖਦੇ ਹੀ ਨਹੀਂ ਆ। ਅਤੇ ਉਹਨਾਂ ਨੂੰ ਫਿਰ ਹੁਣ ਆਪਾਂ ਕਿਤੇ ਇਹ ਤਾਂ ਨਹੀਂ ਸੀ ਵੀ ਆਪਾਂ ਨੂੰ ਕੋਰਸ ਕਰਾਏ ਸੀ ਆਪਣੀਆਂ ਮਾਵਾਂ ਨੇ, ਹੈ ਨਾ, ਆਪਾਂ ਵੇਖ ਵੇਖ ਕੇ ਹੀ ਕੰਮ ਬੰਦਾ ਸਿੱਖ ਲੈਂਦਾ। ਅਤੇ ਇੱਦਾਂ ਕਰੀਏ ਨਾ ਕੰਮ ਅਤੇ ਬੱਚੇ ਲਾਗੇ ਆਉਂਦੇ, ਉਹਨਾਂ ਦੀ ਨਜ਼ਰ ਪੈਂਦੀ ਹੈ, ਇੱਕ ਖੁੱਲ੍ਹਾ ਹੁੰਦਾ ਵਾਤਾਵਰਨ, ਉਹਨਾਂ ਨੂੰ ਵੀ ਵਧੀਆ ਲੱਗਦਾ। ਕਿਉਂਕਿ ਜੇ ਆਪਾਂ ਆਪਣੇ ਬੱਚਿਆਂ ਨੂੰ ਬਿਲਕੁਲ ਸ਼ਹਿਰੀ ਬਣਾ ਲਾਂਗੇ ਤਾਂ ਕੱਲ੍ਹ ਨੂੰ ਉਹਨਾਂ ਨੇ ਕੰਮ ਕਿੱਦਾਂ ਕਰਨੇ ਆ? ਆਖਰ ਆਪਾਂ ਜੱਟ ਜ਼ਿਮੀਂਦਾਰ ਹਾਂ ਅਤੇ ਰਹਿਣਾ ਤਾਂ ਜੱਟ ਜ਼ਿਮੀਂਦਾਰ ਹੀ ਆ ਨਾ। ਪੜ੍ਹਾਈਆਂ ਕਰਕੇ ਅਫਸਰ ਬਣ ਕੇ ਵੀ ਆਪਾਂ ਆਪਣਾ ਜਿਹੜਾ ਪਿਛੋਕੜ ਆ ਉਹਨੂੰ ਨਹੀਂ ਭੁੱਲ ਸਕਦੇ ਅਤੇ ਨਾ ਭੁੱਲਣਾ ਹੀ ਚਾਹੀਦਾ ਵਾ। ਅਤੇ ਜੇ ਆਪਾਂ ਲਾਗੇ ਬੱਚੇ ਘੁੰਮਦੇ ਫਿਰਦੇ ਆ, ਵੇਂਹਦੇ ਆ, ਅਤੇ ਵੇਖ ਵੇਖ ਕੇ ਹੀ ਬੱਚਾ ਕੰਮ ਸਿੱਖ ਜਾਂਦਾ ਵਾ।
ਤੇ ਆਹ ਦੇਖੋ ਜੀ, ਆਪਣੇ ਬੜੇ ਸੋਹਣੇ ਫੁਲਕੇ ਬਣੇ ਸੀ। ਔਰ ਇੱਕ ਸੱਚਾਈ ਇਹ ਵੀ ਆ ਵੀ ਮੇਰੇ ਤਿੰਨ ਚਾਰ ਫੁਲਕੇ ਵਿੱਚ ਡਿੱਗ ਵੀ ਗਏ ਸੀ ਅਤੇ ਤਿੰਨ ਚਾਰ ਸੜ ਵੀ ਗਏ ਸੀ ਫੁਲਕੇ। ਅਤੇ ਇੱਕ ਮੈਂ ਗੱਲਾਂ ਕਰਦਿਆਂ ਕਰਦਿਆਂ ਆਪਣੇ ਛੋਟੀ ਭੈਣ ਤੋਂ ਇਹ ਵੀ ਗੱਲ ਸਿੱਖੀ, ਮੈਨੂੰ ਕਹਿੰਦੇ ਵੀ ਦੀਦੀ, ਜਦੋਂ ਨਾ ਤੰਦੂਰੇ ਰੋਟੀਆਂ ਲਾਈਏ ਨਾ, ਆਟਾ ਹਮੇਸ਼ਾ ਵੱਧ ਗੁੰਨ ਲੈਣਾ ਚਾਹੀਦਾ। ਅਤੇ ਮੈਨੂੰ ਵਾਕਿਆ ਇਹ ਗੱਲ ਠੀਕ ਲੱਗੀ, ਕਿਉਂਕਿ ਨਾ ਚਾਹੁੰਦਿਆਂ ਹੋਇਆਂ ਵੀ ਆਪਣੇ ਜਿਹੜੇ ਆ ਉਹ ਕਈ ਵਾਰੀ ਫੁਲਕੇ ਚਾਰ ਪੰਜ ਤਾਂ ਖਰਾਬ ਹੋ ਜਾਂਦੇ ਆ। ਅਤੇ ਉਹਦੇ ਨਾਲ ਇਹ ਹੁੰਦਾ ਵੀ ਕਿਸੇ ਵੇਲੇ ਫੁਲਕਾ ਥੁੜ ਨਾ ਜਾਵੇ, ਜਿਹਨੂੰ ਚਾਰ ਜੀਅ ਬੈਠੇ ਆ ਜਾਂ ਭਾਵੇਂ ਆਪਣੀ ਫੈਮਿਲੀ ਲਈ ਆਪਾਂ ਬਣਾਉਣ ਡਏ ਹਾਂ, ਅਤੇ ਆਟਾ ਵੱਧ ਗੁੰਨਿਆ ਹੋਊਗਾ ਤਾਂ ਕੋਈ ਡਰ ਨਹੀਂ ਆ। ਵੱਧ ਫੁਲਕਾ ਲੱਥਾ ਵਾ, ਕੋਈ ਮੱਝ ਗਾਂ ਨੂੰ ਪਾ ਸਕਦੇ ਜੇ, ਕੋਈ ਲਾਗੇ ਹੈ ਨਾ ਆਪਣਾ ਜੀਵ ਜੰਤੂ ਕੁੱਤਾ ਬਿੱਲੀ ਆ, ਆਪਾਂ ਉਹਨੂੰ ਰੋਟੀ ਪਾ ਸਕਦੇ, ਕੋਈ ਗੱਲ ਨਹੀਂ, ਐਡਾ ਚੱਕਰ ਨਹੀਂ ਹੈਗਾ। ਅਤੇ ਇਸ ਲਈ ਵੱਧ ਆਟਾ ਗੁੰਨਿਆ ਹੋਵੇ ਤਾਂ ਡਰ ਨਹੀਂ ਹੁੰਦਾ ਵੀ ਸਾਡੇ ਫੁਲਕੇ ਥੁੜ ਨਾ ਜਾਣ। ਅਤੇ ਲਓ ਜੀ, ਆਪਣੇ ਬੜੇ ਸੋਹਣੇ ਬਣੇ ਸੀ ਤੰਦੂਰੀ ਨਾਨ। ਬਾਕੀ ਜਿਹੜੀਆਂ ਜਿਹੜੀਆਂ ਭੈਣਾਂ ਨੂੰ ਸ਼ੌਂਕ ਹੈ, ਉਹ ਟਰਾਈ ਜ਼ਰੂਰ ਕਰਿਆ ਕਰੋ। ਇਹ ਕੰਮਾਂ 'ਚ ਬੜਾ ਸਕੂਨ ਮਿਲਦਾ, ਬੜੀ ਸ਼ਾਂਤੀ ਮਿਲਦੀ ਹੈ। ਜਿਹੜੇ ਡਿਪਰੈਸ਼ਨ ਵਪਰੈਸ਼ਨ ਸਾਰਾ ਕੁਝ ਹੈ ਨਾ, ਮਤਲਬ ਉਹ ਦੂਰ ਜਾਂਦੇ, ਕਿਉਂਕਿ ਜਦੋਂ ਆਪਾਂ ਕੰਮ 'ਚ ਰੁੱਝੇ ਰਵਾਂਗੇ ਅਤੇ ਆਪਣਾ ਧਿਆਨ ਹੀ ਨਹੀਂ ਕਿਸੇ ਹੋਰ ਪਾਸੇ ਜਾਊਗਾ। ਅਤੇ ਜਿੰਨਾ ਆਪਾਂ ਫਰੀ ਰਵਾਂਗੇ, ਉਨਾ ਹੀ ਆਪਣੇ ਮਨ 'ਚ ਤਰ੍ਹਾਂ ਤਰ੍ਹਾਂ ਦੀਆਂ ਸੋਚਾਂ ਆਉਂਦੀਆਂ ਅਤੇ ਆਪਾਂ ਬਿਮਾਰ ਹੁੰਦੇ ਹਾਂ। ਕਿਉਂਕਿ ਜਿਹੜਾ ਮੈਂ ਤਾਂ ਅੰਦਾਜ਼ਾ ਲਾ ਲਿਆ ਆਪਣੀ ਲਾਈਫ ਤੋਂ ਕਿ ਜਿੰਨਾ ਤੁਸੀਂ ਮਤਲਬ ਚਿੰਤਾ 'ਚ ਰਹਿੰਦੇ ਜੇ, ਉਨਾ ਹੀ ਤੁਹਾਡਾ ਦੇਹ ਜਿਹੜੀ ਆ ਉਹ ਰੋਗੀ ਹੁੰਦੀ ਜਾਂਦੀ ਹੈ। ਅਤੇ ਜਿੰਨਾ ਤੁਸੀਂ ਕੰਮ 'ਚ ਰਹਿੰਦੇ ਜੇ, ਤੁਹਾਡਾ ਸਰੀਰ ਵੀ ਠੀਕ ਰਹਿੰਦਾ ਵਾ ਅਤੇ ਮਨ ਵੀ ਤੁਹਾਡਾ ਖੁਸ਼ ਰਹਿੰਦਾ ਵਾ। ਬਾਕੀ ਜਿਹੜੇ ਬਰਤਨਾਂ ਵਾਲੀ ਗੱਲ ਸੀ ਨਾ, ਆਪਾਂ ਮਿੱਟੀ ਦੇ ਬਰਤਨਾਂ ਵਾਲੀ ਗੱਲ, ਉਹ ਆਪਾਂ ਕਿਸੇ ਦਿਨ ਅਲੱਗ ਤੋਂ ਵੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਬਾਕੀ ਖੁਸ਼ ਰਿਹਾ ਕਰੋ, ਹੱਸਦੇ ਵਸਦੇ ਰਹੋ ਜੀ, ਅਤੇ ਪ੍ਰੇਮ ਪਿਆਰ ਨਾਲ ਹੀ ਰਹਿਣਾ ਜਿਹੜਾ ਸਭ ਤੋਂ ਵਧੀਆ ਗੱਲ ਹੁੰਦੀ ਆ। ਹਾਲਾਂਕਿ ਬਹੁਤ ਮੁਸ਼ਕਿਲ ਆ, ਪਰ ਜੇ ਇਹੀ ਅਸਲੀ ਗੱਲ ਇਹੀ ਆ ਕਿ ਜਿਹੜਾ ਸਾਡਾ ਗੁੱਸਾ ਨਾ, ਉਹ ਸਭ ਤੋਂ ਪਹਿਲਾਂ ਸਾਨੂੰ ਬਿਮਾਰ ਕਰਦਾ, ਫਿਰ ਕਿਸੇ ਦੂਸਰੇ 'ਤੇ ਅਸਰ ਕਰਦਾ। ਅਤੇ ਗੱਲਾਂ ਕਰਦਿਆਂ ਕਰਦਿਆਂ ਰੋਟੀ ਪਾਣੀ ਬਣ ਗਿਆ ਸੀ ਅਤੇ ਫਿਰ ਹੁਣ ਆਪਾਂ ਨਾਲੋਂ ਨਾਲ ਲੱਗ ਪਏ ਸੀ ਸਰਵ ਕਰਨ। ਮੈਂ ਕਿਹਾ ਹੁਣ ਚਲੋ ਤੁਸੀਂ ਬਹਿ ਜਾਓ ਅਤੇ ਤੁਹਾਨੂੰ ਮੈਂ ਰੋਟੀ ਫੜਾ ਦਾਂ। ਅਤੇ ਗੰਢਾ ਕਹਿੰਦੇ ਸਾਰੇ ਵੀ ਮੁੱਕੀ ਵਾਲਾ ਜਿਹੜਾ ਗੰਢਾ ਹੁੰਦਾ ਨਾ, ਉੱਦਾਂ ਭੰਨ ਕੇ ਦਿਓ ਨਾਲ ਰੋਟੀ ਦੇ, ਉਹ ਜ਼ਿਆਦਾ ਟੇਸਟੀ ਲੱਗਦਾ। ਅਤੇ ਬਾਹਰੇ ਬਹਿ ਗਏ ਸੀ ਰੋਟੀ ਖਾਣ। ਫਿਰ ਗੁੜੀਆ ਜਿਹੜੀ ਨਿੱਕੀ ਇਹਨਾਂ ਦੀ, ਇਹਨਾਂ ਦਾ ਬੇਟਾ ਵੱਡਾ ਵਾ, ਉਹ ਆਇਆ ਨਹੀਂ ਸੀ ਅੱਜ ਨਾਲ, ਅਤੇ ਇਹ ਕਹਿੰਦੀ ਵੀ ਮੈਂ ਅੰਦਰੇ ਜੋਤ ਹੋਣਾਂ ਕੋਲ ਬਹਿ ਕੇ ਰੋਟੀ ਖਾਣੀ ਆ। ਫਿਰ ਇਹਨਾਂ ਬੱਚਿਆਂ ਨੂੰ ਮੈਂ ਸਾਰਿਆਂ ਨੂੰ ਅੰਦਰੇ ਖਾਣਾ ਫੜਾ ਦਿੱਤਾ ਸੀ। ਮੈਂ ਕਿਹਾ ਚੱਲ ਤੁਸੀਂ ਇੱਥੇ ਬਹਿ ਕੇ ਖਾ ਲਓ। ਅਤੇ ਬੇਟੇ ਮੇਰੇ ਨੂੰ ਤਾਂ ਬਹੁਤ ਹੀ ਜ਼ਿਆਦਾ ਚਾਅ ਹੁੰਦਾ ਵੀ ਤੰਦੂਰੀ ਫੁਲਕੇ ਹੋਣ, ਉਹ ਵੀ ਨਾਨ ਟਾਈਪ ਹੋਣ, ਅਤੇ ਜਿੰਨੀਆਂ ਮਰਜ਼ੀ ਖਵਾ ਲਓ ਉਹਨੂੰ ਰੋਟੀਆਂ, ਫਿਰ ਕੋਈ ਚੱਕਰ ਨਹੀਂ ਹੈ। ਅਤੇ ਸਿੰਪਲ ਰੋਟੀ ਤੋਂ ਬੜਾ ਉਹ ਚਾਲੂ ਆ ਵੀ ਮੈਨੂੰ ਸਿੰਪਲ ਰੋਟੀ ਨਾ ਮਿਲੇ। ਅਤੇ ਇਹ ਸੀ ਜੀ ਸਾਡਾ ਅੱਜ ਦਾ ਡਿਨਰ ਵਲੋਗ। ਸੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਬਰਕਤਾਂ ਦੇਵੇ ਜੀ, ਨਵੇਂ ਨਰੋਏ ਰੱਖੇ। ਦੇਸੀ ਪਰਦੇਸੀ ਬੈਠੇ ਭੈਣ ਭਰਾ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਤਰੱਕੀਆਂ ਕਰਕੇ ਆਪਣੇ ਘਰਾਂ ਨੂੰ ਪਰਤਣ, ਸਭ ਦੇ ਮਾਪੇ ਬੱਚੇ ਨਵੇਂ ਨਰੋਏ ਰਹਿਣ। ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।